ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਕਹਾਣੀ ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਰੋਹਿਤ ਨੇ ਘਰ ਆ ਕੇ ਆਪਣੇ ਮਾਤਾ-ਪਿਤਾ ਨੂੰ ਅਜਿਹੀ ਹਾਲਤ ਦੇ ਵਿੱਚ ਦੇਖਿਆ ਤਾਂ ਉਸ ਦੇ ਹੋਸ਼ ਉੱਡ ਗਏ। ਉਸ ਨੇ ਕਿਟੀ ਪਾਰਟੀ ਵਿੱਚੋਂ ਆਈ ਆਪਣੀ ਪਤਨੀ ਨੂੰ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੇ ਮੰਮੀ ਪਾਪਾ ਦੇ ਨਾਲ ਅਜਿਹਾ ਕਰਨ ਦੀ? ਇਹ ਘਰ ਉਹਨਾਂ ਦੇ ਬੇਟੇ ਦਾ, ਤੂੰ ਇਸ ਨੂੰ ਕੋਈ ਦਹੇਜ 'ਚ ਨਹੀਂ ਲੈ ਕੇ ਆਈ। ਰੋਹਿਤ ਨੇ ਨੇਹਾ ਦੇ ਉੱਪਰ ਚਿੱਲਾਉਂਦੇ ਹੋਏ ਕਿਹਾ, ਮੈਨੂੰ ਲੱਗਿਆ ਸੀ ਕਿ ਕੁਝ ਦਿਨਾਂ ਤੋਂ ਮੇਰੀ ਮੰਮੀ ਪਾਪਾ ਨੂੰ ਆਪਣੇ ਮਾਤਾ-ਪਿਤਾ ਦੀ ਤਰ੍ਹਾਂ ਪਿਆਰ ਸਨਮਾਨ ਦੇਵੇਂਗੀ, ਕਿਉਂਕਿ ਹਰ ਰਿਸ਼ਤੇ ਨੂੰ ਸਮਝਣ ਵਿੱਚ ਵਕਤ ਲੱਗਦਾ, ਲੇਕਿਨ ਤੂੰ ਤਾਂ ਮੇਰੇ ਬਾਅਦ ਮੇਰੇ ਮਾਤਾ-ਪਿਤਾ ਦੀ ਹਾਲਤ ਨੌਕਰਾਂ ਤੋਂ ਵੀ ਜ਼ਿਆਦਾ ਬਦਤਰ ਕਰ ਦਿੱਤੀ। ਉਹਨਾਂ ਤੋਂ ਤੂੰ ਇੱਕ-ਇੱਕ ਦਾਣੇ ਦਾ ਹਿਸਾਬ ਮੰਗਿਆ, ਉਹਨਾਂ ਦੀ ਬੇਇੱਜ਼ਤੀ ਕੀਤੀ। ਉਹ ਆਪਣੇ ਬੇਟੇ ਦੀ ਕਮਾਈ ਖਾਂਦੇ ਆ, ਤੇਰੇ ਬਾਪ ਦੀ ਨਹੀਂ, ਸਮਝੀ? ਤੂੰ ਆਪਣਾ ਸਮਾਨ ਬੰਨ੍ਹ ਤੇ ਚੱਲਦੀ ਬਣ ਇੱਥੋਂ, ਰੋਹਿਤ ਨੇ ਉੱਚੀ ਦੇਣੇ ਕਿਹਾ। ਰੋਹਿਤ ਆਪਣੇ ਮਾਤਾ-ਪਿਤਾ ਦੇ ਹੱਥ ਜੋੜ ਕੇ ਮਾਫ਼ੀ ਮੰਗਣ ਲੱਗਿਆ ਤੇ ਉਹ ਦਿਨ ਯਾਦ ਕਰਨ ਲੱਗਿਆ ਜਦੋਂ ਉਹ ਆਪਣੇ ਮਾਤਾ-ਪਿਤਾ ਨੂੰ ਆਪਣੇ ਨਾਲ ਸ਼ਹਿਰ ਲੈ ਕੇ ਆਇਆ ਸੀ। ਇੱਕ ਦਿਨ ਮਾਂ ਦੀ ਤਬੀਅਤ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ। ਉਸ ਦੀ ਮਾਂ ਨੂੰ ਹਾਰਟ ਅਟੈਕ ਆਇਆ ਤਾਂ ਮਿਸ਼ਰਾ ਜੀ ਨੇ ਗੁਆਂਢੀਆਂ ਦੀ ਮਦਦ ਨਾਲ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਡਾਕਟਰ ਨੇ ਉਹਨਾਂ ਦੇ ਇਲਾਜ ਦੇ ਲਈ ਇੱਕ ਮੋਟੀ ਰਕਮ ਮੰਗੀ ਸੀ, ਲੇਕਿਨ ਮਿਸ਼ਰਾ ਜੀ ਦੇ ਕੋਲ ਤਾਂ ਇੰਨੇ ਪੈਸੇ ਨਹੀਂ ਸੀ ਉਹ ਸਾਰੇ ਪੈਸੇ ਜਮ੍ਹਾਂ ਕਰਕੇ ਇਲਾਜ ਕਰਵਾਉਂਦੇ। ਉਹਨਾਂ ਨੇ ਆਪਣੇ ਬੇਟੇ ਰੋਹਿਤ ਨੂੰ ਫੋਨ ਕੀਤਾ ਕਿ ਹੈਲੋ ਬੇਟਾ ਰੋਹਿਤ, ਮੈਂ ਪਾਪਾ ਬੋਲ ਰਿਹਾ ਤੇਰਾ, ਤੇਰੀ ਮਾਂ ਨੂੰ ਹਾਰਟ ਅਟੈਕ ਆਇਆ। ਇਹ ਸੁਣ ਕੇ ਰੋਹਿਤ ਸੁੰਨ ਜਿਹਾ ਹੋ ਗਿਆ ਤੇ ਭਾਵੁਕ ਹੋ ਕੇ ਬੋਲਿਆ, ਕਿਵੇਂ, ਕਦੋਂ ਆਇਆ ਪਾਪਾ ਅਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਬੇਟਾ, ਅੱਜ ਸੁਬਾਹ ਹੀ ਆਇਆ, ਤੂੰ ਕੁਝ ਪੈਸੇ ਭੇਜ ਦੇ ਤੇ ਬਸ ਡਾਕਟਰ ਨੂੰ ਪੂਰੇ ਇੱਕ ਲੱਖ ਰੁਪਈਆ ਮੰਗਿਆ। ਰੋਹਿਤ ਬੋਲਿਆ ਕਿ ਤੁਸੀਂ ਪਾਪਾ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਸੀਂ ਇੱਥੇ ਅਜਿਹੀ ਹਾਲਤ 'ਚ ਇਕੱਲੇ ਹੋ ਤੇ ਮੈਂ ਇੱਥੇ ਨਹੀਂ ਆ ਰਿਹਾ ਨਹੀਂ ਆ। ਤੁਸੀਂ ਡਾਕਟਰ ਨੂੰ ਕਹੋ ਕਿ ਉਹ ਇਲਾਜ ਸ਼ੁਰੂ ਕਰੇ, ਮੈਂ ਹੁਣੇ ਪਹੁੰਚਾ ਪਹੁੰਚ ਰਿਹਾ ਤੇ ਤੁਸੀਂ ਚਿੰਤਾ ਨਾ ਕਰੋ, ਮਾਂ ਬਿਲਕੁਲ ਠੀਕ ਹੋ ਜਾਵੇਗੀ। ਰੋਹਿਤ ਹੜਬੜਾ ਕੇ ਘਰ ਆਇਆ, ਆਪਣੀ ਪਤਨੀ ਨੂੰ ਬੋਲਿਆ ਕਿ ਆਪਾਂ ਨੂੰ ਹੁਣੇ ਮੰਮੀ ਪਾਪਾ ਦੇ ਘਰ ਜਾਣਾ। ਮਾਂ ਨੂੰ ਹਾਰਟ ਅਟੈਕ ਆਇਆ। ਓਹੋ, ਤੁਸੀਂ ਤਾਂ ਮੇਰਾ ਸਾਰਾ ਮੂਡ ਖਰਾਬ ਕਰ ਦਿੱਤਾ। ਤੈਨੂੰ ਪਤਾ ਨਾ ਅੱਜ ਮੇਰੀ ਸਹੇਲੀ ਦੇ ਵਿਆਹ ਦੀ ਸਾਲਗਿਰਾ, ਆਪਾਂ ਨੂੰ ਉੱਥੇ ਜਾਣਾ, ਫਾਈਵ ਸਟਾਰ ਵਿੱਚ ਪਾਰਟੀ ਰੱਖੀ ਆ। ਤੂੰ ਕਿਤੇ ਨਹੀਂ ਜਾਵੇਂਗਾ, ਤੂੰ ਮੇਰੇ ਨਾਲ ਚੱਲੇਂਗਾ। ਤੇ ਰੋਹਿਨ, ਤੂੰ ਆਪਣੀ ਮਾਂ ਦੀ ਚਿੰਤਾ ਕਿਉਂ ਕਰ ਰਿਹਾ? ਬੁਢਾਪੇ ਵਿੱਚ ਅਜਿਹੀਆਂ ਬਿਮਾਰੀਆਂ ਲੱਗਦੀਆਂ ਰਹਿੰਦੀਆਂ। ਰੋਹਿਤ ਨੇ ਹੱਥ ਵਿੱਚ ਹੱਥ ਪਾ ਕੇ ਬੋਲੀ। ਰੋਹਿਤ ਨੇ ਆਪਣਾ ਹੱਥ ਝਟਕਦੇ ਹੋਏ ਕਿਹਾ ਕਿ ਤੇਰਾ ਦਿਮਾਗ ਖਰਾਬ ਹੋ ਗਿਆ? ਮੇਰੀ ਮਾਂ ਹਸਪਤਾਲ ਵਿੱਚ ਭਰਤੀ ਆ ਤੇ ਤੈਨੂੰ ਪਾਰਟੀਆਂ ਦੀ ਲੱਗੀ ਆ। ਤੂੰ ਨਹੀਂ ਜਾਣਾ ਤਾਂ ਨਾ ਜਾ, ਲੇਕਿਨ ਮੈਂ ਆਪਣੇ ਪਾਪਾ ਨੂੰ ਇਸ ਹਾਲਤ 'ਚ ਇਕੱਲੇ ਨਹੀਂ ਛੱਡ ਸਕਦਾ। ਨੇਹਾ ਤੋਂ ਰੋਹਿਤ ਨੇ ਤੁਰੰਤ ਫਲਾਈਟ ਫੜੀ ਤੇ ਸਿੱਧੇ ਹਸਪਤਾਲ ਪਹੁੰਚਿਆ। ਆਪਣੇ ਪਾਪਾ ਨੂੰ ਦੂਰ ਤੋਂ ਦੇਖ ਕੇ ਦੌੜ ਕੇ ਉਹਨਾਂ ਦੇ ਗਲੇ ਲੱਗ ਗਿਆ। ਮਿਸ਼ਰਾ ਜੀ ਬੇਟੇ ਨੂੰ ਗਲੇ ਲਗਾ ਕੇ ਰੋਂਦੇ ਹੋਏ ਬੋਲੇ, ਬੇਟਾ, ਦੇਖੋ ਨਾ ਤੇਰੀ ਮਾਂ ਦੀ ਕੀ ਹਾਲਤ ਹੋ ਗਈ ਆ। ਪਾਪਾ, ਮੈਂ ਆ ਗਿਆ ਨਾ, ਹੁਣ ਸਭ ਕੁਝ ਠੀਕ ਹੋ ਜਾਵੇਗਾ। ਤੇ ਰੋਹਿਤ ਨੇ ਆਪਣੇ ਪਿਤਾ ਦੇ ਹੰਝੂ ਪੂੰਝੇ ਤੇ ਉਹਨਾਂ ਨੂੰ ਇੱਕ ਚੇਅਰ ਤੇ ਬਿਠਾ ਦਿੱਤਾ। ਰੋਹਿਤ ਆਪਣੇ ਪਾਪਾ ਦਾ ਹੱਥ ਫੜ ਕੇ ਬੋਲੇ, ਪਾਪਾ, ਤੁਸੀਂ ਇੱਥੇ ਬੈਠੋ, ਬਸ ਰੱਬ ਅੱਗੇ ਪ੍ਰਾਰਥਨਾ ਕਰੋ, ਮੈਂ ਹੁਣੇ ਆਉਣਾ।
ਰੋਹਿਤ ਨੇ ਜਾ ਕੇ ਸਭ ਤੋਂ ਪਹਿਲਾਂ ਵੱਡੇ ਡਾਕਟਰ ਨੂੰ ਮਿਲਿਆ। ਡਾਕਟਰ ਸਾਹਿਬ, ਚਾਹੇ ਜਿੰਨਾ ਪੈਸਾ ਲੱਗ ਜਾਵੇ, ਲੇਕਿਨ ਮੇਰੀ ਮਾਂ ਨੂੰ ਕੁਝ ਨਹੀਂ ਹੋਣਾ ਚਾਹੀਦਾ। ਡਾਕਟਰ ਨੇ ਰੋਹਿਤ ਨੂੰ ਦਿਲਾਸਾ ਦਿੱਤਾ। ਰੋਹਿਤ ਜੀ, ਤੁਸੀਂ ਚਿੰਤਾ ਨਾ ਕਰੋ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੀ ਮਾਤਾ ਜੀ ਨੂੰ ਬਚਾਉਣ ਦੀ। ਅਤੇ ਡਾਕਟਰ ਕਮਲਾ ਜੀ ਦਾ ਇਲਾਜ ਕਰਨ ਵਿੱਚ ਜੁਟ ਗਏ। ਕੁਝ ਹੀ ਦਿਨਾਂ ਵਿੱਚ ਕਮਲਾ ਜੀ ਪੂਰੀ ਤਰ੍ਹਾਂ ਠੀਕ ਹੋ ਗਈ। ਰੋਹਿਤ ਤਾਂ ਆਪਣੀ ਮਾਂ ਨੂੰ ਹਸਪਤਾਲ ਵਿੱਚ ਪਾਪਾ ਦੇ ਘਰ ਲੈ ਆਇਆ ਤੇ ਕੁਝ ਦਿਨ ਰੋਹਿਤ ਨੇ ਉੱਥੇ ਰਹਿ ਕੇ ਉਹਨਾਂ ਦੀ ਸੇਵਾ ਕੀਤੀ। ਲੇਕਿਨ ਕੰਮ ਦੀ ਵਜ੍ਹਾ ਨਾਲ ਉਸਨੂੰ ਫੋਨ ਤੇ ਫੋਨ ਆ ਰਹੇ ਸੀ ਤੇ ਮਿਸ਼ਰਾ ਜੀ ਨੇ ਆਪਣੇ ਬੇਟੇ ਨੂੰ ਕਿਹਾ, ਬੇਟਾ, ਹੁਣ ਤੇਰੀ ਮਾਂ ਬਿਲਕੁਲ ਠੀਕ ਆ, ਉਹਨਾਂ ਨੂੰ ਜੋੜਾਂ ਦਾ ਦਰਦ ਆ ਤਾਂ ਹਮੇਸ਼ਾ ਤੋਂ ਹੀ ਆ, ਕੀ ਕਰੇ ਹੁਣ ਬੁਢਾਪਾ ਉਸਦਾ, ਕੁਝ ਨਹੀਂ ਹੋ ਸਕਦਾ, ਤੂੰ ਹੁਣ ਆਪਣੇ ਕੰਮ ਉੱਤੇ ਲੌਟ ਜਾ। ਰੋਹਿਤ ਨੇ ਉਦੋਂ ਤਾਂ ਹਾਂ ਵਿੱਚ ਸਿਰ ਹਿਲਾ ਦਿੱਤਾ। ਅਗਲੇ ਦਿਨ ਰੋਹਿਤ ਅਤੇ ਰੋਹਿਤ ਹੱਥ ਵਿੱਚ ਦੋ ਬੈਗ ਦੇਖ ਕੇ ਉਸਦੇ ਮੰਮੀ ਪਾਪਾ ਚੌਂਕ ਗਏ ਤੇ ਬੋਲੇ, ਬੇਟਾ, ਇਸ ਵਿੱਚ ਕੀ ਆ, ਕੋਈ ਸਾਗ ਸਬਜ਼ੀ ਲੈ ਕੇ ਜਾ ਰਿਹਾ? ਨਹੀਂ ਪਾਪਾ, ਇਹ ਸਭ ਬੈਗ ਵਿੱਚ ਤੁਹਾਡਾ ਸਮਾਨ ਆ, ਤੁਸੀਂ ਦੋਨੋਂ ਮੇਰੇ ਨਾਲ ਚੱਲੋ ਸ਼ਹਿਰ। ਨਹੀਂ ਬੇਟਾ, ਅਸੀਂ ਇੱਥੇ ਹੀ ਸਹੀ ਆ, ਬਸ ਤੂੰ ਸਾਨੂੰ ਮਿਲਣ ਆਉਂਦੇ ਰਹਿਣਾ, ਸਾਡੇ ਲਈ ਇਹੀ ਬਹੁਤ ਆ। ਤੂੰ ਤਾਂ ਜਾਣਦਾ ਬੇਟਾ ਕਿ ਬਹੂ ਸਾਨੂੰ ਕੁਝ ਜ਼ਿਆਦਾ ਪਸੰਦ ਨਹੀਂ ਕਰਦੀ। ਮਿਸ਼ਰਾ ਜੀ ਕਹਿੰਦੇ ਹੋਏ ਭਾਵੁਕ ਹੋ ਗਏ। ਪਾਪਾ, ਤੁਸੀਂ ਉਸਦੀ ਚਿੰਤਾ ਨਾ ਕਰੋ, ਮੈਂ ਸਭ ਸੰਭਾਲ ਲਊਂਗਾ, ਪਰ ਤੁਸੀਂ ਦੋਨਾਂ ਨੂੰ ਮੈਨੂੰ ਹੁਣ ਇਕੱਲੇ ਛੱਡ ਕੇ ਨਹੀਂ ਜਾ ਸਕਦਾ। ਬੇਟੇ ਨੇ ਇੰਨਾ ਜ਼ਿੱਦ ਕਰਨ ਉੱਤੇ ਕਮਲਾ ਜੀ ਤੇ ਮਿਸ਼ਰਾ ਜੀ ਦੋਨੋਂ ਬੇਟੇ ਦੇ ਨਾਲ ਸ਼ਹਿਰ ਆ ਗਏ। ਆਪਣੇ ਸੱਸ ਸਹੁਰੇ ਨੂੰ ਆਪਣੇ ਘਰ ਦੇਖ ਕੇ ਨੇਹਾ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਕਮਲਾ ਜੀ ਦੇ ਕਦਮ ਆਪਣੇ ਬੇਟੇ ਦੇ ਘਰ ਵਿੱਚ ਹੀ ਨਹੀਂ ਰਹੇ ਤਾਂ ਰੋਹਿਨ ਨੇ ਮੁਸਕਰਾਉਂਦੇ ਹੋਏ ਬੋਲਿਆ, ਮੰਮੀ ਪਾਪਾ, ਇਹ ਤੁਹਾਡਾ ਹੀ ਘਰ ਆ, ਬੇਝਿਜਕ ਹੋ ਕੇ ਪੂਰੇ ਅਧਿਕਾਰ ਦੇ ਨਾਲ ਆਓ। ਅਤੇ ਰੋਹਿਤ ਨੇ ਆਪਣੇ ਮੰਮੀ ਦਾ ਪਾਪਾ ਦਾ ਹੱਥ ਫੜਿਆ ਤੇ ਉਸ ਨੂੰ ਆਪਣੇ ਕਮਰੇ 'ਚ ਲੈ ਗਿਆ। ਉਸ ਕਮਰੇ ਨੂੰ ਦੇਖ ਕੇ ਕਮਲਾ ਜੀ ਤੇ ਮਿਸ਼ਰਾ ਜੀ ਭਾਵੁਕ ਹੋ ਗਏ। ਪਾਪਾ, ਮੈਂ ਜਦੋਂ ਇਹ ਘਰ ਖਰੀਦਿਆ ਸੀ ਤਾਂ ਤੁਹਾਡਾ ਕਮਰਾ ਬਿਲਕੁਲ ਤੁਹਾਡੇ ਹਿਸਾਬ ਦੇ ਨਾਲ ਸੈੱਟ ਕਰਵਾ ਦਿੱਤਾ ਸੀ। ਬੇਟੇ ਦਾ ਪਿਆਰ ਦੇਖ ਕੇ ਦੋਨਾਂ ਨੇ ਰੋਹਿਤ ਨੂੰ ਗਲੇ ਲਗਾ ਲਿਆ। ਪਾਪਾ, ਹੁਣ ਤੁਸੀਂ ਦੋਨੇ ਆਰਾਮ ਨਾਲ ਇੱਥੇ ਰਵੋ ਤੇ ਮੈਂ ਤੁਹਾਡੇ ਲਈ ਚਾਹ ਨਾਸ਼ਤੇ ਦਾ ਇੰਤਜ਼ਾਮ ਕਰਵਾਉਂਦਾ। ਆਪਣੇ ਮੰਮੀ ਪਾਪਾ ਨੂੰ ਉਹਨਾਂ ਦੇ ਕਮਰੇ 'ਚ ਛੱਡ ਕੇ ਜਿਵੇਂ ਹੀ ਬਾਹਰ ਆਇਆ, ਨੇਹਾ ਰੋਹਿਤ ਦਾ ਹੱਥ ਫੜ ਕੇ ਖਿੱਚਦੇ ਹੋਏ ਆਪਣੇ ਕਮਰੇ 'ਚ ਲੈ ਗਈ ਕਿ ਤੇਰਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਕਿਹਾ ਸੀ ਨਾ ਇਸ ਨੂੰ ਇੱਥੇ ਨਹੀਂ ਲਿਆਉਣਾ। ਨੇਹਾ, ਜ਼ੁਬਾਨ ਸੰਭਾਲ ਕੇ ਬੋਲ, ਉਹ ਮੇਰੇ ਮੰਮੀ ਪਾਪਾ ਤੇ ਉਹਨਾਂ ਦੀ ਚਿੰਤਾ ਕਰਨ ਦੀ ਤੈਨੂੰ ਕੋਈ ਜ਼ਰੂਰਤ ਨਹੀਂ, ਮੈਂ ਇਕੱਲਾ ਹੀ ਬਹੁਤ ਹਾਂ ਆਪਣੇ ਮੰਮੀ ਪਾਪਾ ਦੀ ਦੇਖਭਾਲ ਕਰਨ ਦੇ ਲਈ। ਲੇਕਿਨ ਇੱਕ ਗੱਲ ਧਿਆਨ ਰੱਖ, ਤੇਰੀ ਵਜ੍ਹਾ ਨਾਲ ਮੇਰੇ ਮੰਮੀ ਪਾਪਾ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ, ਵਰਨਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਰੋਹਿਤ ਨੇ ਆਪਣੇ ਮੰਮੀ ਪਾਪਾ ਦੀ ਦੇਖਭਾਲ ਦੇ ਲਈ ਇੱਕ ਮੇਡ ਰੱਖ ਲਈ। ਰੋਹਿਤ ਦੇ ਮੰਮੀ ਪਾਪਾ ਰੋਹਿਤ ਦੇ ਨਾਲ ਬਹੁਤ ਖੁਸ਼ ਸੀ, ਲੇਕਿਨ ਬਹੂ ਹਮੇਸ਼ਾ ਬੜਬੜਾਉਂਦੀ ਰਹਿੰਦੀ। ਇੱਕ ਦਿਨ ਰੋਹਿਤ ਨੂੰ ਇੱਕ ਮੀਟਿੰਗ ਦੇ ਲਈ ਸ਼ਹਿਰ ਤੋਂ ਬਾਹਰ ਕੁਝ ਦਿਨਾਂ ਦੇ ਲਈ ਜਾਣਾ ਪਿਆ। ਰੋਹਿਤ ਨੇ ਮੇਡ ਨੂੰ ਸਭ ਕੁਝ ਸਮਝਾ ਦਿੱਤਾ ਸੀ ਕਿ ਮੇਰੇ ਬਾਅਦ ਮੰਮੀ ਪਾਪਾ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ।
ਰੋਹਿਤ ਬੇਟੇ, ਤੂੰ ਕਿਉਂ ਇੰਨੀ ਚਿੰਤਾ ਕਰਦਾਂ, ਤੂੰ ਬੇਫਿਕਰ ਹੋ ਕੇ ਆਪਣੇ ਕੰਮ ਦੇ ਲਈ ਜਾ। ਕਮਲਾ ਜੀ ਨੇ ਆਪਣੇ ਬੇਟੇ ਦੇ ਸਿਰ ਉੱਤੇ ਰੱਖਦੇ ਹੋਏ ਕਿਹਾ ਤਾਂ ਰੋਹਿਤ ਮੀਟਿੰਗ ਦੇ ਲਈ ਸ਼ਹਿਰ ਚਲਾ ਗਿਆ। ਬੇਟੇ ਦੇ ਜਾਂਦੇ ਹੀ ਨੇਹਾ ਹਮੇਸ਼ਾ ਸੱਸ ਸਹੁਰੇ ਨੂੰ ਤਾਅਨੇ ਦਿੰਦੀ ਰਹਿੰਦੀ, ਇੱਥੇ ਆ ਕੇ ਬਹਿ ਗਏ ਹੋ, ਇੰਨਾ ਵੀ ਨਹੀਂ ਜਾਣਦੇ ਕਿ ਸ਼ਹਿਰ 'ਚ ਕਿੰਨੀ ਮਹਿੰਗਾਈ ਆ, ਇਹਨਾਂ ਦੇ ਆਉਂਦੇ ਘਰ ਦੇ ਕਿੰਨੇ ਖਰਚੇ ਵੱਧ ਗਏ ਆ, ਪੂਰੇ ਘਰ ਨੂੰ ਦਵਾਈਖਾਨਾ ਬਣਾ ਕੇ ਰੱਖ ਦਿੱਤਾ ਤੇ ਮੇਰੇ ਪੇਕਿਆਂ ਵਿੱਚ ਤਾਂ ਇਹਨਾਂ ਦੋਹਾਂ ਨੂੰ ਕੋਈ ਨੌਕਰ ਵੀ ਨਾ ਰੱਖੇ, ਗਵਾਰ ਕਿਸੇ ਥਾਂ ਦੇ, ਤੇ ਨਾ ਪਹਿਚਾ ਪਹਿਨਣ ਦੀ ਤਮੀਜ਼ ਆ ਨਾ ਖਾਣ ਦੀ। ਬਹੂ ਦੀਆਂ ਗੱਲਾਂ ਸੁਣ ਕੇ ਦੋਨੋਂ ਚੁੱਪ ਹੋ ਜਾਂਦੇ। ਬਹੂ ਨੇ ਘਰ ਦੇ ਨੌਕਰ ਨੂੰ ਬੇਟੇ ਦੇ ਜਾਂਦੇ ਹੀ ਛੁੱਟੀ ਤੇ ਕਰ ਦਿੱਤਾ ਤੇ ਉਸ ਦੀ ਜਗ੍ਹਾ ਮਿਸ਼ਰਾ ਜੀ ਨੂੰ ਕੰਮ ਤੇ ਲਗਾ ਦਿੱਤਾ। ਨੇਹਾ ਦਣਦਣਾਉਂਦੇ ਹੋਏ ਉਹਨਾਂ ਦੇ ਕਮਰੇ 'ਚ ਆਈ ਤੇ ਉੱਚੀ ਦੇਣੇ ਬੋਲੀ, ਬਹੁਤ ਹੋ ਗਈ ਮਹਿਮਾਨ ਨਿਵਾਜੀ, ਹੁਣ ਚਲੋ ਪਾਪਾ ਜੀ ਥੋੜ੍ਹਾ ਹੱਥ ਪੈਰ ਵੀ ਚਲਾ ਲਓ, ਵਰਨਾ ਬੁਢਾਪੇ ਵਿੱਚ ਜਾਮ ਹੋ ਜਾਓਗੇ, ਤੁਹਾਨੂੰ ਹੀ ਤਕਲੀਫ ਹੋਵੇਗੀ। ਨੇਹਾ ਉੱਚੀ ਦੇਣੇ ਬੋਲੀ, ਤੇ ਮੰਮੀ ਜੀ ਤੁਸੀਂ ਵੀ ਥੋੜ੍ਹਾ ਰਸੋਈ 'ਚ ਜਾ ਕੇ ਮੇਰਾ ਹੱਥ ਵਟਾਓ। ਬੇਟਾ, ਜਿੰਨਾ ਕੰਮ ਬਣਦਾ ਮੈਨੂੰ ਦੱਸ ਦੇ, ਪਰ ਕਮਲਾ ਤੋਂ ਇਹ ਸਭ ਨਹੀਂ ਹੋਵੇਗਾ। ਮਿਸ਼ਰਾ ਜੀ ਨੇ ਆਪਣੀ ਬਹੂ ਨੂੰ ਕਿਹਾ, ਤੁਸੀਂ ਦੋਨੋਂ ਤਾਂ ਇੱਥੇ ਮੁਫਤ ਦੀਆਂ ਰੋਟੀਆਂ ਤੋੜਨ ਦੇ ਲਈ ਹੀ ਪਏ ਹੋ, ਬਸ ਕੰਮ ਨੂੰ ਕਹਿ ਦਿਓ ਤਾਂ ਬਹਾਨੇ ਬਣਾਉਣ ਲੱਗਦੇ ਹੋ। ਨੇਹਾ ਬੜਬੜਾਉਂਦੇ ਹੋਏ ਬੋਲੀ, ਇਹ ਫੜੋ ਥੈਲਾ ਤੇ ਸਬਜ਼ੀ ਲੈ ਕੇ ਆਓ, ਹਾਂ ਸਬਜ਼ੀ ਲਿਆ ਕੇ ਰਸੋਈ 'ਚ ਧੋ ਕੇ ਰੱਖ ਦੇਣਾ। ਮਿਸ਼ਰਾ ਜੀ ਨੇ ਥੈਲਾ ਫੜਿਆ ਤੇ ਸਬਜ਼ੀ ਲੈਣ ਚਲੇ ਗਏ ਤੇ ਆ ਕੇ ਉਹਨਾਂ ਨੂੰ ਰਸੋਈ ਵਿੱਚ ਰੱਖ ਦਿੱਤਾ ਤੇ ਬੇਟਾ ਕਿਹਾ ਕਿ ਬੇਟਾ, ਮੈਂ ਸਬਜ਼ੀ ਰਸੋਈ 'ਚ ਧੋ ਕੇ ਰੱਖ ਦਿੱਤੀ ਆ, ਸੁਬਾਹ ਸੁਬਾਹ ਸਬਜ਼ੀ ਲਿਆਉਣ ਅਤੇ ਧੋਣ ਨਾਲ ਹੱਥ ਪੈਰ ਸੁੰਨ ਹੋ ਗਏ ਆ, ਦੋ ਕੱਪ ਚਾਹ ਬਣਾ ਦੇ। ਨੇਹਾ ਨੇ ਕਿਹਾ ਕਿ ਮੈਂ ਤੁਹਾਡੀ ਨੌਕਰਾਣੀ ਨਹੀਂ ਆ ਜੋ ਤੁਸੀਂ ਮੇਰੇ ਆਰਡਰ ਦੇ ਰਹੇ ਹੋ, ਸਬਜ਼ੀ ਲਿਆ ਕੇ ਤੁਸੀਂ ਕੋਈ ਅਹਿਸਾਨ ਨਹੀਂ ਕੀਤਾ, ਇੱਥੇ ਰਹੋਗੇ ਤਾਂ ਕੰਮ ਤਾਂ ਕਰਨਾ ਹੀ ਪਵੇਗਾ, ਜਾਓ ਖੁਦ ਬਣਾ ਲਓ। ਬਹੂ ਨੇ ਇੱਕਦਮ ਤੋਂ ਕਹਿ ਦਿੱਤਾ ਤੇ ਆਪਣੀ ਚਾਹ ਲੈ ਕੇ ਕਮਰੇ 'ਚ ਚਲੀ ਗਈ। ਮਿਸ਼ਰਾ ਜੀ ਨੇ ਦੋ ਕੱਪ ਚਾਹ ਬਣਾਈ ਤੇ ਖੁਦ ਲੈ ਕੇ ਆਪਣੇ ਕਮਰੇ 'ਚ ਚਲੇ ਆਏ। ਇਹ ਦੇਖ ਕੇ ਕਮਲਾ ਦੀਆਂ ਅੱਖਾਂ 'ਚ ਹੰਝੂ ਆ ਗਏ, ਕਿਉਂਕਿ ਉਹਨਾਂ ਨੇ ਬਹੂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਕਮਲਾ, ਲੈ ਤੂੰ ਚਾਹ ਪੀ, ਸਭ ਕੁਝ ਭੁੱਲ ਜਾ, ਆਪਣਾ ਬੇਟਾ ਆਪਣੇ ਨਾਲ ਆ ਤੇ ਆਪਾਂ ਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ। ਕਮਲਾ ਜੀ ਨੇ ਆਪਣੇ ਹੰਝੂ ਪੂੰਝੇ ਤੇ ਦੋਨੋਂ ਚਾਹ ਪੀਣ ਲੱਗੇ। ਦੁਪਹਿਰ ਨੂੰ ਰਸੋਈ ਵਿੱਚ ਜਾ ਕੇ ਦੇਖਿਆ ਤਾਂ ਬਹੂ ਨੇ ਖਾਣਾ ਵੀ ਨਾ ਬਣਾਇਆ, ਤਾਂ ਮਿਸ਼ਰਾ ਜੀ ਨੇ ਖੁਦ ਹੀ ਖਾਣਾ ਬਣਾਇਆ ਤੇ ਕਮਲਾ ਜੀ ਨੂੰ ਵੀ ਖਵਾਇਆ। ਕਮਲਾ ਜੀ ਹੁਣ ਕੰਮ ਨਹੀਂ ਹੁੰਦਾ ਸੀ, ਕਿਉਂਕਿ ਉਸਦੇ ਹੱਥ ਪੈਰ ਕੁਝ ਜ਼ਿਆਦਾ ਹੀ ਦਰਦ ਕਰਨ ਲੱਗੇ ਸੀ। ਬਹੂ ਕਮਰੇ ਵਿੱਚੋਂ ਬਾਹਰ ਆਈ ਤਾਂ ਆਕੜ ਕੇ ਬੋਲੀ, ਇਹ ਕੀ ਆ, ਤੁਹਾਨੂੰ ਜਰਾ ਵੀ ਤਮੀਜ਼ ਨਹੀਂ, ਪੂਰੀ ਰਸੋਈ ਫੈਲਾ ਰੱਖੀ ਆ, ਗਵਾਰ ਕਿਸੇ ਥਾਂ ਦੇ, ਮੈਨੂੰ ਪੂਰੀ ਰਸੋਈ ਸਾਫ਼ ਚਾਹੀਦੀ ਆ, ਜਦੋਂ ਤੋਂ ਆਏ ਹੋ ਇੱਕ ਵੀ ਕੰਮ ਨੂੰ ਹੱਥ ਨਹੀਂ ਲਗਾਇਆ। ਮਿਸ਼ਰਾ ਜੀ ਬੋਲੇ, ਬੇਟਾ ਤੂੰ ਚਿੰਤਾ ਨਾ ਕਰ, ਮੈਂ ਖੁਦ ਕਰ ਦਿਊਂਗਾ ਰਸੋਈ ਅਤੇ ਬਰਤਨ ਸਾਫ਼। ਇੰਨਾ ਕਿਹਾ ਤਾਂ ਬਹੂ ਉੱਥੋਂ ਚਲੀ ਗਈ। ਵਿਚਾਰੇ ਮਿਸ਼ਰਾ ਜੀ ਨੇ ਸਾਰੀ ਰਸੋਈ ਅਤੇ ਬਰਤਨ ਸਾਫ਼ ਕੀਤੇ। ਕੁਝ ਖਾਣਾ ਦੁਪਹਿਰ ਦਾ ਬਚ ਗਿਆ ਸੀ ਤਾਂ ਸ਼ਾਮ ਨੂੰ ਵੀ ਉਹੀ ਖਾ ਕੇ ਸੌਂ ਗਏ। ਬੇਟਾ ਮਾਂ-ਬਾਪ ਦਾ ਹਾਲ-ਚਾਲ ਪੁੱਛਣ ਦੇ ਲਈ ਰੋਜ਼ ਸਵੇਰੇ ਸ਼ਾਮ ਫੋਨ ਕਰਦਾ, ਪਰ ਮਿਸ਼ਰਾ ਜੀ ਅਤੇ ਕਮਲਾ ਜੀ ਆਪਣੇ ਬੇਟੇ ਨੂੰ ਬਹੂ ਦੀਆਂ ਕੁਝ ਵੀ ਸ਼ਿਕਾਇਤਾਂ ਨਾ ਕਰਦੇ। ਅਗਲੀ ਸਵੇਰ ਬਹੂ ਨੇ ਰੁਪਏ ਲਿਆ ਦੇ ਕੇ ਸਬਜ਼ੀ ਲਿਆਉਣ ਦੇ ਲਈ ਕਿਹਾ ਕਿ ਸਾਰੀ ਸਬਜ਼ੀ ਦਾ ਹਿਸਾਬ ਪਰਚੀ 'ਤੇ ਲਿਖਵਾ ਕੇ ਲਿਆਉਣਾ। ਮਿਸ਼ਰਾ ਜੀ ਚੁੱਪ-ਚਾਪ ਥੈਲਾ ਲੈ ਕੇ ਚਲੇ ਗਏ। ਸਬਜ਼ੀ ਵਾਲੇ ਨੇ ਮਿਸ਼ਰਾ ਜੀ ਦਾ ਥੈਲਾ ਫੜਾ ਦਿੱਤਾ ਤੇ ਚੰਗਾ ਭਾਈ, ਇੱਕ ਕੰਮ ਕਰ, ਇੱਕ ਕਾਗਜ਼ ਉੱਤੇ ਹਿਸਾਬ ਲਿਖ ਦੇਣਾ। ਅੱਛਾ ਬਾਊ ਜੀ, ਕਹਿੰਦੇ ਹੋਏ ਸਬਜ਼ੀ ਵਾਲੇ ਨੇ ਕੋਲ ਰੱਖੇ ਕਾਗਜ਼ ਦੇ ਵਿੱਚ ਸਾਰੀ ਸਬਜ਼ੀ ਦੇ ਰੇਟ ਲਿਖ ਕੇ ਮਿਸ਼ਰਾ ਜੀ ਨੂੰ ਫੜਾ ਦਿੱਤੇ। ਮਿਸ਼ਰਾ ਜੀ ਸੋਚਣ ਲੱਗੇ, ਚਲੋ ਚੰਗਾ, ਸਾਰੀ ਸਬਜ਼ੀ ਦਾ ਰੇਟ ਅਤੇ ਵਜ਼ਨ ਪੇਪਰ 'ਤੇ ਲਿਖਿਆ ਤਾਂ ਬਹੂ ਨੂੰ ਵੀ ਕੋਈ ਸ਼ੱਕ ਨਹੀਂ ਹੋਵੇਗਾ। ਵਿਚਾਰਾ ਮਿਸ਼ਰਾ ਜੀ ਇਸ ਕੜਾਕੇ ਦੀ ਸਰਦੀ ਵਿੱਚ ਸਬਜ਼ੀ ਲਿਆਉਂਦੇ ਹੋਏ ਬੇਹਾਲ ਹੋ ਗਏ। ਰਸਤੇ ਵਿੱਚ ਉਹਨਾਂ ਨੂੰ ਇੱਕ ਚਾਹ ਦੀ ਦੁਕਾਨ ਦਿਖਾਈ ਦਿੱਤੀ ਤਾਂ ਉੱਥੇ ਰੁਕ ਕੇ ਉਹਨਾਂ ਨੇ ਦਸ ਰੁਪਏ ਦੀ ਚਾਹ ਪੀ ਲਈ। ਥੋੜ੍ਹੀ ਦੇਰ ਕੋਲੋਂ ਜਾਗ ਰਹੀ ਜਗ ਰਹੀ ਅੱਗ ਉੱਤੇ ਆਪਣੇ ਹੱਥ ਸੇਕੇ ਤੇ ਵਿਚਾਰੇ ਫਿਰ ਚੱਲ ਪਏ ਸਬਜ਼ੀ ਦਾ ਥੈਲਾ ਲੈ ਕੇ। ਠੰਡ ਇੰਨੀ ਕੁ, ਅਜਿਹਾ ਲੱਗ ਰਿਹਾ ਸੀ ਜਿਵੇਂ ਹੱਥ ਪੈਰ ਹੀ ਕੱਟੇ ਜਾਣ। ਜਿਵੇਂ ਜਿਵੇਂ ਵਿਚਾਰੇ ਬਾਊ ਜੀ ਘਰ ਪਹੁੰਚੇ, ਰਸੋਈ ਵਿੱਚ ਸਬਜ਼ੀ ਧੋ ਕੇ ਰੱਖ ਦਿੱਤੀ। ਬਹੂ ਸਬਜ਼ੀ ਆ ਗਈ, ਲੇਕਿਨ ਬਹੂ ਹਾਲੇ ਸੌਂ ਕੇ ਨਹੀਂ ਉੱਠੀ ਸੀ, ਸ਼ਾਇਦ ਦੁਬਾਰਾ ਤੋਂ ਸੌਂ ਗਈ। ਉਹਨਾਂ ਨੇ ਖੁਦ ਹੀ ਦੋ ਕੱਪ ਚਾਹ ਬਣਾਈ ਤੇ ਆਪਣੇ ਕਮਰੇ 'ਚ ਚਲੇ ਗਏ। ਥੋੜ੍ਹੀ ਦੇਰ ਬਾਅਦ ਬਹੂ ਦੀ ਚਿੱਲਾਉਣ ਦੀ ਆਵਾਜ਼ ਆਈ, ਮੈਨੂੰ ਪਤਾ ਸੀ ਚੋਰੀ ਤਾਂ ਇਹਨਾਂ ਵਰਗੇ ਲੋਕਾਂ ਦੇ ਖੂਨ 'ਚ ਵਸੀ ਹੁੰਦੀ ਆ। ਬਾਊ ਜੀ, ਸਬਜ਼ੀ ਵਿੱਚੋਂ ਦਸ ਰੁਪਏ ਬਚੇ ਸੀ, ਉਹ ਕਿੱਥੇ ਚਲੇ ਗਏ? ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਕਿਸੇ ਦੀ ਚੀਜ਼ ਉਹਨਾਂ ਦੇ ਬਿਨਾਂ ਇਜਾਜ਼ਤ ਦੇ ਨਹੀਂ ਲੈਣੀ ਚਾਹੀਦੀ। ਬਾਕੀ ਦੇ ਪੈਸੇ? ਬਾਊ ਜੀ ਸੰਕੋਚਦੇ ਹੋਏ ਬੋਲੇ, ਬਹੁਤ ਠੰਡ ਲੱਗ ਰਹੀ ਸੀ ਬਹੂ, ਰਸਤੇ ਦੇ ਵਿੱਚ ਮੈਂ ਚਾਹ ਦਾ ਕੱਪ ਪੀ ਲਿਆ। ਇੱਥੇ ਤੱਕ ਆਉਣ ਦੇ ਲਈ ਤੇਰੇ ਹੱਥ ਪੈਰ ਨਹੀਂ ਟੁੱਟ ਜਾਂਦੇ ਸੀ? ਘਰ ਆ ਕੇ ਪੀ ਸਕਦੇ ਸੀ। ਇੱਕ ਤਾਂ ਸਾਡੇ ਸਿਰ ਉੱਤੇ ਆ ਕੇ ਬੈਠ ਗਏ ਤੇ ਸਾਡੇ ਹੀ ਨੱਕ 'ਚ ਦਮ ਕਰ ਰੱਖਿਆ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਦੋਹਾਂ ਦੀਆਂ ਅੱਖਾਂ ਨਮ ਹੋ ਗਈਆਂ, ਪਰ ਬੇਟੇ ਦੀ ਖਾਤਰ ਉਹ ਸਭ ਕੁਝ ਚੁੱਪਚਾਪ ਸਹਿ ਗਏ। ਬਾਊ ਜੀ ਰੋਜ਼ ਆਪਣੀ ਤੇ ਆਪਣੀ ਪਤਨੀ ਦਾ ਚਾਹ ਨਾਸ਼ਤਾ ਖਾਣਾ ਆਪ ਹੀ ਬਣਾਉਂਦੇ ਤੇ ਬਰਤਨ ਰਸੋਈ ਵੀ ਖੁਦ ਹੀ ਸਾਫ਼ ਕਰਦੇ। ਅਗਲੇ ਦਿਨ ਬਹੂ ਦੀ ਸਹੇਲੀ ਅਗਲੇ ਦਿਨ ਬਹੂ ਦੀ ਸਹੇਲੀ ਉਸ ਨੂੰ ਘਰ ਮਿਲਣ ਆ ਗਈ। ਬਾਬੂ ਜੀ ਕਮਲਾ ਜੀ ਦੇ ਲਈ ਦਲੀਆ ਬਣਾ ਰਹੇ ਸੀ। ਰੀਟਾ, ਤੂੰ ਕਦੋਂ ਆਈ? ਮੈਨੂੰ ਬੁਲਾ ਲਿਆ ਹੁੰਦਾ, ਮੈਂ ਖੁਦ ਹੀ ਆ ਜਾਂਦੀ, ਨੇਹਾ ਨੇ ਤੜਫਦੇ ਹੋਏ ਆਪਣੀ ਸਹੇਲੀ ਨੂੰ ਕਿਹਾ। ਸਹੇਲੀ ਕਹਿੰਦੀ, ਕਿਉਂ, ਮੈਂ ਤੇਰੇ ਘਰ ਨਹੀਂ ਆ ਸਕਦੀ ਕੀ? ਉਹ ਨਹੀਂ, ਅਜਿਹੀ ਗੱਲ ਨਹੀਂ। ਚੰਗਾ ਚੱਲ, ਤੂੰ ਮੇਰੇ ਕਮਰੇ 'ਚ ਚੱਲ। ਨੇਹਾ ਨੇ ਰੀਟਾ ਦਾ ਹੱਥ ਫੜ ਕੇ ਤੇਜ਼ੀ ਨਾਲ ਆਪਣੇ ਕਮਰੇ 'ਚ ਲੈ ਗਈ ਤਾਂ ਕਿ ਬਾਬੂ ਜੀ ਨੂੰ ਉੱਤੇ ਉਸ ਦੀ ਨਜ਼ਰ ਨਾ ਪਵੇ। ਦੋਨੋਂ ਆਪਸ ਵਿੱਚ ਗੱਲਾਂ ਕਰ ਹੀ ਰਹੀਆਂ ਸੀ ਕਿ ਬਾਬੂ ਜੀ ਉੱਥੇ ਪਹੁੰਚ ਗਏ। ਬਹੂ, ਮੈਨੂੰ ਘਿਓ ਨਹੀਂ ਮਿਲ ਰਿਹਾ, ਕਿੱਥੇ ਰੱਖਿਆ? ਤੁਹਾਨੂੰ ਕਿੰਨੀ ਵਾਰ ਕਿਹਾ ਕਿ ਮੇਰੇ ਕਮਰੇ 'ਚ ਨਾ ਆਇਆ ਕਰੋ, ਸਮਝ ਨਹੀਂ ਆਉਂਦਾ? ਹੁਣ ਜਾਓ ਇੱਥੋਂ, ਨੇਹਾ ਬਾਊ ਜੀ ਉੱਤੇ ਚਿੱਲਾਉਂਦੀ ਹੋਈ ਬੋਲੀ। ਰੀਟਾ ਨੇ ਨੇਹਾ ਨੂੰ ਪੁੱਛਿਆ ਕਿ ਕੌਣ ਆ ਇਹ? ਪਹਿਲਾਂ ਤਾਂ ਕਦੇ ਨਹੀਂ ਦੇਖੇ। ਉਹ ਯਾਰ ਕੁਝ ਨਹੀਂ, ਹੁਣ ਇੱਕ ਨਵਾਂ ਨਵਾਂ ਨੌਕਰ ਰੱਖਿਆ ਤੇ ਇਸ ਨੂੰ ਕੁਝ ਵੀ ਨਹੀਂ ਪਤਾ ਕਿਹੜਾ ਸਮਾਨ ਕਿੱਥੇ ਰੱਖਿਆ। ਬਹੂ ਦੀਆਂ ਗੱਲਾਂ ਸੁਣ ਕੇ ਬਾਬੂ ਜੀ ਦੀਆਂ ਅੱਖਾਂ ਨਮ ਹੋ ਗਈਆਂ। ਪਿੱਛੇ ਤੋਂ ਬਹੂ ਨੇ ਆਵਾਜ਼ ਦਿੱਤੀ, ਸੁਣੋ, ਮੇਰੀ ਅਤੇ ਮੇਰੀ ਸਹੇਲੀ ਦੇ ਲਈ ਦੋ ਕੱਪ ਕੌਫੀ ਲੈ ਕੇ ਆਓ ਜਲਦੀ ਨਾਲ। ਬਾਬੂ ਜੀ ਨੇ ਆਪਣੇ ਹੰਝੂ ਪੂੰਝੇ ਤੇ ਕੌਫੀ ਬਣਾ ਕੇ ਬਹੂ ਦੇ ਕਮਰੇ 'ਚ ਲੈ ਗਏ। ਚੁੱਪਚਾਪ ਉੱਥੋਂ ਵਾਪਸ ਆਏ ਤੇ ਆਪਣੀ ਪਤਨੀ ਦੇ ਲਈ ਬਿਨਾਂ ਘਿਓ ਦਾ ਦਲੀਆ ਲੈ ਕੇ ਚਲੇ ਗਏ। ਕੀ ਹੋਇਆ ਜੀ, ਬਹੂ ਕਿਸ ਉੱਤੇ ਚਿੱਲਾ ਰਹੀ ਸੀ? ਉਹ ਕੁਝ ਨਹੀਂ ਹੋਇਆ, ਦਲੀਆ ਖਾ ਤੇ ਵਰਨਾ ਠੰਡਾ ਹੋ ਜਾਵੇਗਾ। ਇੰਨੇ ਵਿੱਚ ਬਹੂ ਚਿੱਲਾਉਂਦੇ ਹੋਏ ਆਈ ਤੇ ਕਿਹਾ ਕਿ ਜੇ ਕੌਫੀ ਬਣਾਉਣੀ ਨਹੀਂ ਆਉਂਦੀ ਤਾਂ ਦੱਸ ਸਕਦੇ ਸੀ, ਮੂੰਹ ਦਾ ਸਾਰਾ ਟੇਸਟ ਖਰਾਬ ਕਰ ਦਿੱਤਾ। ਕੀ ਹੋਇਆ ਬਹੂ? ਕਮਲਾ ਜੀ ਨੇ ਪ੍ਰੇਮ ਨਾਲ ਆਪਣੀ ਬਹੂ ਤੋਂ ਪੁੱਛਿਆ। ਤੁਸੀਂ ਚੁੱਪ ਹੀ ਰਹੋ, ਕੰਮ ਦੀ ਨਾ ਕਾਜ ਦੇ, ਦੁਸ਼ਮਣ ਅਨਾਜ ਦੇ। ਹੁਣ ਮੈਂ ਬਾਹਰ ਜਾ ਰਹੀ ਆਂ ਤੇ ਆਪਣੀ ਸਹੇਲੀ ਦੇ ਨਾਲ, ਤੁਹਾਨੂੰ ਤਾਂ ਮੈਂ ਆ ਕੇ ਦੱਸਦੀ ਆਂ। ਹਾਂ, ਮੇਰੇ ਆਉਣ ਤੋਂ ਪਹਿਲਾਂ ਪੂਰਾ ਘਰ ਸਾਫ਼ ਹੋ ਜਾਣਾ ਚਾਹੀਦਾ। ਇੰਨਾ ਕਹਿ ਕੇ ਬਹੂ ਆਪਣੀ ਸਹੇਲੀ ਦੇ ਨਾਲ ਬਾਹਰ ਨਿਕਲ ਗਈ। ਬਹੂ ਦੀਆਂ ਗੱਲਾਂ ਸੁਣ ਕੇ ਕਮਲਾ ਜੀ ਰੋਣ ਲੱਗੀ। ਓਹੋ ਕਮਲਾ, ਤੂੰ ਕਿਉਂ ਗੱਲ-ਗੱਲ ਤੇ ਰੋਣ ਲੱਗ ਜਾਂਦੀ ਆਂ? ਦੇਖ, ਜੇ ਮੈਂ ਥੋੜ੍ਹਾ ਬਹੁਤਾ ਘਰ ਦਾ ਕੰਮ ਵੀ ਕਰ ਲੈਂਦਾ ਤਾਂ ਇਸ ਵਿੱਚ ਬੁਰਾਈ ਕੀ ਆ? ਤੂੰ ਹੀ ਤਾਂ ਕਹਿੰਦੀ ਆਂ ਕਿ ਆਦਮੀ ਦੇ ਹੱਥ ਪੈਰ ਚੱਲਦੇ ਰਹਿੰਦੇ ਹੋਣੇ ਚਾਹੀਦੇ ਆ, ਵਰਨਾ ਉਸਦਾ ਸਰੀਰ ਜਾਮ ਹੋ ਜਾਂਦਾ ਤੇ ਉੱਪਰ ਤੋਂ ਸੌ ਬਿਮਾਰੀਆਂ ਲੱਗ ਜਾਂਦੀਆਂ। ਮਿਸ਼ਰਾ ਜੀ ਨੇ ਕਮਲਾ ਜੀ ਦੇ ਹੰਝੂ ਪੂੰਝੇ ਤੇ ਉਹਨਾਂ ਨੂੰ ਕੰਬਲ ਦੇ ਕੇ ਆਰਾਮ ਕਰਨ ਦੇ ਲਈ ਕਿਹਾ ਤੇ ਖੁਦ ਰਸੋਈ 'ਚ ਬਰਤਨ ਸਾਫ਼ ਕਰਨ ਲੱਗੇ। ਥੋੜ੍ਹੀ ਦੇਰ ਵਿੱਚ ਹੀ, ਮੰਮੀ ਪਾਪਾ ਕਿੱਥੇ ਹੋ ਤੁਸੀਂ? ਦੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਇਆ। ਮੰਮੀ ਪਾਪਾ ਦੇ ਕਮਰੇ ਵਿੱਚ ਰੋਹਿਤ ਭੱਜ ਕੇ ਗਿਆ ਤੇ ਮਾਂ ਦੇ ਪੈਰ ਛੂਹੇ ਤੇ ਬੋਲਿਆ, ਅਰੇ ਮੰਮੀ, ਕਿਵੇਂ ਆ ਤੂੰ ਅਤੇ ਤੇਰੀ ਤਬੀਅਤ ਕਿਵੇਂ ਆ? ਬੇਟੇ ਨੂੰ ਸਾਹਮਣੇ ਦੇਖ ਕੇ ਕਮਲਾ ਜੀ ਦੀਆਂ ਅੱਖਾਂ ਭਰ ਆਈਆਂ। ਮਾਂ ਦੇਖ, ਮੈਂ ਦਿੱਲੀ ਤੋਂ ਤੇਰੇ ਲਈ ਕੀ ਲੈ ਕੇ ਆਇਆ, ਤੇਰੇ ਲਈ ਸ਼ਾਲ, ਨਵਾਂ ਕੋਟ ਅਤੇ ਬਾਬੂ ਜੀ ਕਿੱਥੇ ਆ? ਮੈਂ ਕਦੋਂ ਤੋਂ ਪੁੱਛ ਰਿਹਾ, ਉਹ ਕਿਤੇ ਦਿਖ ਨਹੀਂ ਰਹੇ। ਕਮਲਾ ਜੀ ਰੋਂਦੇ ਰੋਂਦੇ ਆਪਣੇ ਬੇਟੇ ਨੂੰ ਇਹ ਸਭ ਦੱਸ ਦਿੱਤਾ। ਉਹ ਸੁਣ ਕੇ ਰੋਹਿਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰਸੋਈ ਵਿੱਚ ਜਾ ਕੇ ਦੇਖਿਆ ਤਾਂ ਬਾਬੂ ਜੀ ਰਸੋਈ 'ਚ ਬਰਤਨ ਸਾਫ਼ ਕਰ ਰਹੇ ਸੀ। ਇਹ ਦੇਖ ਕੇ ਰੋਹਿਤ ਦੀਆਂ ਅੱਖਾਂ 'ਚ ਹੰਝੂ ਆ ਗਏ। ਉਹ ਬੇਟਾ, ਤੂੰ ਕਦੋਂ ਆਇਆ? ਬਾਬੂ ਜੀ, ਕੰਮ ਜਲਦੀ ਹੋ ਗਿਆ ਤਾਂ ਬਸ ਚਲਾ ਆਇਆ। ਇੰਨੇ ਵਿੱਚੋਂ ਨੇਹਾ ਵੀ ਘਰ ਪਹੁੰਚ ਗਈ ਤੇ ਰੋਹਿਤ ਨੂੰ ਦੇਖ ਕੇ ਉਸਦੇ ਹੋਸ਼ ਉੱਡ ਗਏ। ਰੋਹਿਤ, ਤੂੰ ਤਾਂ ਕਿਹਾ ਸੀ ਦੋ ਦਿਨ ਬਾਅਦ ਆਵੇਂਗਾ, ਫਿਰ ਇੱਥੇ ਕਿਵੇਂ ਆ ਗਿਆ ਏਡੀ ਜਲਦੀ? ਰੋਹਿਤ ਦੇ ਕੋਲ ਆਉਣ ਲੱਗੀ ਤਾਂ ਰੋਹਿਤ ਨੇ ਜ਼ੋਰਦਾਰ ਥੱਪੜ ਨੇਹਾ ਦੇ ਗੱਲ੍ਹ ਤੇ ਮਾਰ ਦਿੱਤਾ। ਤੇਰੀ ਹਿੰਮਤ ਕਿਵੇਂ ਹੋਈ ਮੇਰੇ ਦੇਵਤਾ ਸਮਾਨ ਮਾਂ-ਬਾਪ ਦੇ ਨਾਲ ਅਜਿਹਾ ਕਰਨ ਦੀ? ਇਹ ਘਰ ਉਹਨਾਂ ਦੇ ਬੇਟੇ ਦਾ, ਉਸ ਨੂੰ ਕੋਈ ਤੂੰ ਦਹੇਜ 'ਚ ਨਹੀਂ ਲੈ ਕੇ ਆਈ। ਰੋਹਿਤ ਨੇ ਨੇਹਾ ਦੇ ਉੱਪਰ ਚਿੱਲਾਉਂਦੇ ਹੋਏ ਕਿਹਾ, ਮੈਨੂੰ ਲੱਗਿਆ ਸੀ ਕਿ ਕੁਝ ਦਿਨਾਂ ਵਿੱਚ ਤੂੰ ਮੇਰੇ ਮੰਮੀ ਪਾਪਾ ਦਾ ਆਪਣੀ ਮਾਤਾ ਪਿਤਾ ਦੀ ਤਰ੍ਹਾਂ ਪਿਆਰ ਅਤੇ ਸਨਮਾਨ ਕਰੇਂਗੀ, ਕਿਉਂਕਿ ਹਰ ਰਿਸ਼ਤੇ ਨੂੰ ਸਮਝਣ 'ਚ ਵਕਤ ਲੱਗਦਾ, ਲੇਕਿਨ ਤੂੰ ਤਾਂ ਮੇਰੇ ਮਾਂ-ਬਾਪ ਦੀ ਹਾਲਤ ਨੌਕਰਾਂ ਤੋਂ ਵੀ ਜ਼ਿਆਦਾ ਬੱਤਰ ਕਰ ਦਿੱਤੀ। ਉਹਨਾਂ ਤੋਂ ਤੂੰ ਇੱਕ ਇੱਕ ਪਾਈ ਦਾ ਹਿਸਾਬ ਲਿਆ, ਉਹਨਾਂ ਦੀ ਬੇਇੱਜ਼ਤੀ ਕੀਤੀ। ਉਹ ਆਪਣੇ ਬੇਟੇ ਦੀ ਕਮਾਈ ਖਾਂਦੇ ਆ, ਤੇਰੇ ਬਾਪ ਦੀ ਨਹੀਂ ਸਮਝੀ ਤੂੰ। ਆਪਣਾ ਸਮਾਨ ਬੰਨ੍ਹ ਤੇ ਨਿਕਲ ਇੱਥੋਂ। ਰੋਹਿਤ ਨੇ ਨੇਹਾ ਦੇ ਉੱਪਰ ਗੁੱਸਾ ਕਰਕੇ ਕਿਹਾ, ਇਸ ਘਰ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ। ਨੇਹਾ ਰੋਂਦੇ ਹੋਏ ਰੋਹਿਤ ਦੇ ਪੈਰਾਂ 'ਚ ਡਿੱਗ ਗਈ ਤੇ ਮਾਫ਼ੀ ਮੰਗਣ ਲੱਗੀ। ਰੋਹਿਤ ਨੂੰ ਅਜਿਹਾ ਕਿਵੇਂ ਕਰ ਸਕਦਾ ਮੇਰੇ ਨਾਲ? ਤੂੰ ਮੈਨੂੰ ਪਿਆਰ ਕਰਦਾ। ਹਾਂ, ਮੈਂ ਤੈਨੂੰ ਪਿਆਰ ਕਰਦਾ, ਲੇਕਿਨ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਆਪਣੇ ਜਨਮਦਾਤਾ ਮਾਤਾ ਪਿਤਾ ਦਾ ਅਪਮਾਨ ਕਰਵਾਵਾਂ, ਸਮਝੀ ਤੂੰ? ਤੇਰੇ ਲਈ ਉਹਨਾਂ ਨੂੰ ਇਕੱਲਾ ਛੱਡ ਦੇਵਾਂ। ਮੈਂ ਸੋਚਿਆ ਸੀ ਕਿ ਕਦੇ-ਕਦੇ ਤਾਂ ਤੂੰ ਮੇਰੇ ਮੰਮੀ ਪਾਪਾ ਨੂੰ ਸਮਝੇਂਗੀ, ਲੇਕਿਨ ਨਹੀਂ, ਮੈਂ ਗਲਤ ਸੀ। ਤੇਰੇ ਵਰਗੀਆਂ ਔਰਤਾਂ ਹੀ ਹੱਸਦੇ ਖੇਡਦੇ ਪਰਿਵਾਰ ਨੂੰ ਬਰਬਾਦ ਕਰਕੇ ਰੱਖ ਦਿੰਦੀਆਂ। ਦੇਖ, ਮੇਰੇ ਮੰਮੀ ਪਾਪਾ ਨੂੰ ਉਹ ਹਾਲੇ ਵੀ ਤੱਕ ਵੀ ਤੇਰੇ ਖਿਲਾਫ ਇੱਕ ਸ਼ਬਦ ਨਹੀਂ ਬੋਲ ਰਹੇ ਤੇ ਤੂੰ ਮੇਰੇ ਮੰਮੀ ਪਾਪਾ ਦੀ ਹਾਲਤ ਨੌਕਰਾਂ ਤੋਂ ਬੱਤਰ ਕਰ ਦਿੱਤੀ ਆ। ਸ਼ਰਮ ਆ ਰਹੀ ਆ ਮੈਨੂੰ ਆਪਣੇ ਆਪ ਉੱਤੇ ਕਿ ਇੰਨਾ ਕਹਿ ਕੇ ਰੋਹਿਤ ਤਾਂ ਆਪਣੇ ਮੰਮੀ ਪੈਰਾਂ ਦੇ ਪੈਰਾਂ 'ਚ ਬੈਠ ਕੇ ਮਾਂ ਦੀ ਗੋਦ 'ਚ ਸਿਰ ਰੱਖ ਕੇ ਰੋਣ ਲੱਗਿਆ।
ਮੈਨੂੰ ਮਾਫ਼ ਕਰ ਦੇ, ਮੇਰੇ ਰਹਿੰਦੇ ਹੋਏ ਅੱਜ ਦੇ ਬਾਅਦ ਤੁਹਾਨੂੰ ਦੋਹਾਂ ਨੂੰ ਕੋਈ ਤਕਲੀਫ਼ ਨਹੀਂ ਹੋਵੇਗੀ। ਨੇਹਾ ਵੀ ਕਮਲਾ ਜੀ ਦੇ ਪੈਰ 'ਚ ਬੈਠ ਗਈ ਤੇ ਰੋਂਦੇ ਹੋਏ ਬੋਲੀ, ਮੰਮੀ ਜੀ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ। ਪੈਸੇ ਦੇ ਘਮੰਡ ਵਿੱਚ ਮੈਂ ਤੁਹਾਡੇ ਨਾਲ ਬੁਰਾ ਵਰਤਾਵ ਕੀਤਾ। ਕਮਲਾ ਜੀ ਨੇ ਕਿਹਾ, ਬੇਟਾ, ਬਹੂ ਨੂੰ ਤੂੰ ਮਾਫ਼ ਕਰ ਦੇ, ਲੜਾਈ ਝਗੜੇ ਕਿਸ ਕਿਸ ਦੇ ਘਰ 'ਚ ਨਹੀਂ ਹੁੰਦੇ। ਲੇਕਿਨ ਰੋਹਿਤ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਉਹਨਾਂ ਦਾ ਉਸ ਦਾ ਹੱਥ ਫੜ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਬਾਬੂ ਜੀ ਨੇ ਰੋਹਿਤ ਨੂੰ ਰੋਕਣਾ ਚਾਹਿਆ, ਲੇਕਿਨ ਨਹੀਂ ਪਾਪਾ, ਤੁਸੀਂ ਅਜਿਹਾ ਨਹੀਂ ਕਹੋਗੇ। ਜੇ ਮੈਂ ਅੱਜ ਨੇਹਾ ਨੂੰ ਮਾਫ਼ ਕਰ ਦਿੱਤਾ ਤਾਂ ਜੋ ਔਰਤਾਂ ਆਪਣੇ ਸੱਸ ਸਹੁਰੇ ਦੇ ਨਾਲ ਨੌਕਰਾਂ ਵਰਗਾ ਵਰਤਾਵ ਕਰਦੀਆਂ, ਉਹਨਾਂ ਨੂੰ ਸਬਕ ਕਿਵੇਂ ਮਿਲੇਗਾ? ਸੋ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।